ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੇਖ ਰਹੇ ਹੋ ਦੋਸਤੋ Kamalu dairy farm। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਇਹ ਪਿੰਡ ਇੱਟਾਂ ਵਾਲੀ, ਇਸ ਪਿੰਡ ਨੂੰ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਤੇ ਨੇੜੇ ਇਹਦੇ ਜੇ ਪਿੰਡਾਂ ਦੀ ਗੱਲ ਕਰ ਲਈਏ ਨਾ ਤਾਂ ਫਿਰੋਜ਼ ਸ਼ਾਹ, ਜਿਹਨੂੰ ਫੇਰੂ ਸ਼ਹਿਰ ਵੀ ਕਹਿ ਦਿੰਦੇ ਆ, ਉਹ ਬਿਲਕੁਲ ਇਹਦੇ ਨਾਲ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਗੱਭਣ ਹੈ। ਆ ਪਹਿਲੀ ਗਾਂ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਦੂਜਾ ਸੂਆ ਸੂਣਾ ਇਹਨੇ ਤੇ ਨਾਲ ਇਹਦੇ ਖੜੀ ਆ ਉਹ ਪਲੂਣ ਵੱਛੀ ਸੂਣੀ ਹੈ। ਇਹ ਆਪਾਂ ਨੂੰ ਬਾਈ ਨੇ ਵੀਡੀਓ ਭੇਜੀ ਹੈ ਤੇ ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਡਿਟੇਲ ਦੱਸ ਦਾਂਗੇ। ਜਿਹੜੇ ਭਰਾ ਨੂੰ ਚੰਗੀਆਂ ਲੱਗੀਆਂ ਦੋਸਤੋ, ਤੁਸੀਂ ਕੰਟੈਕਟ ਕਰ ਲਿਓ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਆਜੋ ਤੋਰ ਕੇ ਬਾਈ ਤੁਹਾਨੂੰ ਦਿਖਾ ਰਿਹਾ। ਕੱਦ ਕਾਠ ਚੰਗਾ ਵਹਿੜ ਦਾ, ਬੇਲ ਬੂਲ ਚੰਗੀ ਹੈਗੀ, ਥਣ ਹਵਾਨਾ ਸੋਹਣਾ ਭਰਨਾ ਸਟਾਰਟ ਕਰਤਾ। ਇਸ ਵਹਿੜ ਦੇ ਦੋਸਤੋ 5 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਅੱਜ 25 ਤਰੀਕ ਹੋਊਗੀ, ਤਕਰੀਬਨ 10 ਦਿਨ ਮੰਨੋ ਤਰੀਕ ਦੇ ਮੁਤਾਬਕ ਪਏ ਆ, ਬਾਕੀ ਅੱਗੇ ਪਿੱਛੇ ਇੱਕ ਦੋ ਦਿਨ ਕਈ ਵਾਰੀ ਪਸ਼ੂ ਲਾ ਜਾਂਦਾ ਹੁੰਦਾ। ਥਣ ਹਵਾਨਾ ਤੁਸੀਂ ਆ ਕੋਲੋਂ ਦੇਖ ਲਓ, ਥਣ ਸੋਹਣਾ ਲੱਗਿਆ, ਇੱਕੋ ਜਿਹਾ ਥਣ ਹੈ, ਇੱਕੋ ਜਿਹੇ ਗੈਪ ਤੇ ਹੈ। ਸੋ ਇਹ ਦੂਜਾ ਸੂਆ ਸੂੰਦੀ ਹੈਗੀ ਤੇ ਪਹਿਲੇ ਸੂਏ ਇਸ ਨੇ 25 ਲੀਟਰ ਦੁੱਧ ਦਿੱਤਾ ਹੈ। ਐਤਕੀ ਉਮੀਦ ਆ, ਵੀਰ ਕਹਿੰਦਾ ਸੀਗਾ 30 ਲੀਟਰ ਤੇ ਜਾਣਾ ਚਾਹੀਦਾ ਹੈਗਾ। ਥਣ ਹਵਾਨਾ ਤੁਸੀਂ ਹੋਰ ਦੇਖ ਲਓ, ਕੋਲੋਂ ਜੱਜ ਕਰ ਲਓ। ਸੋਹਣੇ ਥਣ ਲੱਗਿਆ, ਇੱਕੋ ਜਿਹਾ ਇੱਕੋ ਜਿਹੇ ਗੈਪ ਤੇ ਹੈ। ਤੇ ਇਹਦਾ ਮੁੱਲ ਦੋਸਤੋ 75,000 ਰੁਪਈਆ ਹੈ। ਬਾਕੀ ਮਾਣ ਤਾਣ ਇਹਦੇ ਵਿੱਚ ਹੋ ਜਾਣਾ, ਕਿਉਂਕਿ ਜਿਹੜਾ ਮੁੱਲ ਮੰਗਿਆ ਜਾਂਦਾ ਉਹ ਫਿਕਸ ਨਹੀਂ ਹੁੰਦਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਂਦਾ ਹੁੰਦਾ। ਤੇ ਨੰਬਰ ਬਾਈ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਤੁਹਾਨੂੰ ਦੂਸਰੀ ਵਹਿੜ ਵੀ ਦਿਖਾਉਣੇ ਦੋਸਤੋ, ਆਜੋ। ਤੇ ਆਹ ਦੋਸਤੋ ਜਿਹੜੀ ਵੱਛੀ ਤੁਹਾਨੂੰ ਦਿਖਾ ਰਹੇ ਆ, ਇਹ ਨਾ ਵੱਛੀ ਮੂੰਹੋਂ ਦੋ ਦੰਦ ਹੈਗੀ ਤੇ ਪਲੂਣ ਵੱਛੀ ਨੇ ਸੂਣਾ ਹੈਗਾ। ਇਹਦਾ ਹਫਤਾ ਵੱਛੀ ਦੇ ਸੂਣ 'ਚ ਰਹਿ ਗਿਆ। ਬਾਕੀ ਤੋਰ ਕੇ ਤੁਹਾਨੂੰ ਦਿਖਾਉਣੇ ਹੈਗੇ। ਹਵਾਨਾ ਦੇਖ ਲਿਓ ਇਹਦਾ, ਹਵਾਨਾ ਨੇ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ ਆ, ਦੇਖ ਲਓ। ਥਣ ਥੁਣ ਸੋਹਣਾ ਕੱਢੂਗੀ, ਹੱਥੀਂ ਚਵਾਈ ਵਾਲਾ ਉਮੀਦ ਆ, ਹੱਥੀਂ ਚਵਾਈ ਵਾਲਾ ਥਣ ਕੱਢੂਗੀ। ਵਧੀਆ ਥਣ ਇੱਕੋ ਜਿਹਾ ਹੈ, ਇੱਕੋ ਜਿਹੇ ਗੈਪ ਤੇ ਥਣ ਦੀਂਹਦਾ ਹੈਗਾ। ਇਹ ਮੂੰਹੋਂ ਦੋ ਦੰਦ ਹੈਗੀ ਤੇ ਇੱਕ ਹਫ਼ਤੇ ਦੀ ਇਹ ਵਹਿੜ ਕੱਚੀ ਹੈ, ਪਹਿਲਾ ਸੂਆ ਇਹ ਸੂੰਦੀ ਹੈ। ਪ੍ਰਿੰਟ ਵਹਿੜ ਦਾ ਸੋਹਣਾ ਹੈਗਾ, ਬਾਕੀ ਢਾਂਚਾ ਤੁਹਾਡੇ ਸਾਹਮਣੇ ਵੀਡੀਓ 'ਚ ਤੁਹਾਨੂੰ ਦਿਖ ਰਿਹਾ।
ਇਹਦਾ ਮੁੱਲ ਦੋਸਤੋ 65,000 ਰੁਪਈਆ। ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੀਗੇ, ਇੱਕ ਦੂਜਾ ਸੂਆ ਸੂੰਦੀ ਵੱਛੀ ਸੀ ਤੇ ਇੱਕ ਪਹਿਲਾ ਸੂਆ। ਦੇਖ ਲਓ ਥਣ ਹਵਾਨਾ ਦਾ ਵੱਛੀ ਦਾ ਕੋਲੋਂ ਦੇਖ ਲਓ ਤੁਸੀਂ, ਢਿੱਲਾਂ ਢੋਲਾਂ ਇਹਦੀਆਂ ਵੀ ਪਈਆਂ ਹਾਲੇ। ਇਹ ਵੱਛੀ ਪਹਿਲਾ ਸੂਆ ਸੂੰਦੀ ਹੈ, ਮੂੰਹੋਂ ਦੋ ਦੰਦ ਹੈ ਤੇ ਨਾਲ ਖੜੀ ਜਿਹੜੀ ਹੈ ਉਹ ਦੂਜਾ ਸੂਆ ਸੂੰਦੀ ਹੈ। ਉਹ 10-12 ਦਿਨਾਂ ਦੀ ਕੱਚੀ ਹੈ, ਇਹ ਹਫਤੇ ਦੀ ਕੱਚੀ ਹੈ। ਤੁਹਾਨੂੰ ਜਿਹੜਾ ਵੀ ਨਗ ਚੰਗਾ ਲੱਗਾ ਤਸੱਲੀ ਕਰਨਾ ਦੋਸਤੋ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ। ਅਗਲੀ ਕਾਰਵਾਈ ਜਿਹੜੀ ਦੋਸਤੋ ਤੁਹਾਡੀ ਹੈ। ਗਾਵਾਂ ਕੋਲ ਹੋਰ ਦੇਖ ਲਓ ਤੁਸੀਂ। ਸੋ ਨੰਬਰ ਬਾਈ ਦਾ ਸਕਰੀਨ ਤੇ ਹੈ, ਜਿਹੜੇ ਭਰਾ ਨੂੰ ਚੰਗੀਆਂ ਲੱਗੀਆਂ ਬਾਈ ਨਾਲ ਕੰਟੈਕਟ ਕਰ ਲਿਓ। ਪਿੰਡ ਮੈਂ ਬਾਈ ਦਾ ਦੁਬਾਰੇ ਦੱਸਦਾ ਨਾ, ਪਿੰਡ ਵੀਰ ਦਾ ਇੱਟਾਂ ਵਾਲੀ ਹੈ, ਤਹਿਸੀਲ ਤੇ ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ ਤੇ ਨੇੜੇ ਇਹਦੇ ਪਿੰਡ ਫਿਰੋਜ਼ ਸ਼ਾਹ ਰਹਿ ਜਾਂਦਾ, ਜਿਹਨੂੰ ਫਿਰੂ ਸ਼ਾਹ ਕਹਿ ਦਿੰਦੇ ਆ। ਆਹ ਹਵਾਨੇ ਤੁਸੀਂ ਦੋਨੇ ਵਹਿੜਾਂ ਦੇ ਦੇਖ ਲਓ, ਇਹਦੇ ਸੋਹਣੇ ਥਣ ਲੱਗਿਆ, ਇੱਕੋ ਜਿਹੇ ਹੈ, ਇੱਕੋ ਜਿਹੇ ਗੈਪ ਤੇ ਹੈ। ਮੂੰਹ ਮੱਥਾ ਦੇਖ ਲਓ ਵਹਿੜਾਂ ਦਾ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।